ਅੱਜ ਪਹੁੰਚਿਆ ਜੀ sabir pak ਦਰਬਾਰ, ਕਸਬਾ ਅਹੀਆਪੁਰ, ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਹਰ ਰੋਜ਼ ਜਿਹੜੀਆਂ ਸੰਗਤਾਂ ਆਉਂਦੀਆਂ ਔਰ ਕਿਸੇ ਨੂੰ ਖਾਧਾ ਖਵਾਇਆ ਜਾਂ ਕੀਤਾ ਕਰਾਇਆ ਔਰ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਆ। ਕਾਫੀ ਮਰੀਜ਼ ਠੀਕ ਹੋ ਕੇ ਜਾਂਦੇ ਨੇ। ਨਲਕੇ ਦਾ ਜਲ ਇੱਥੇ ਬਾਬਾ ਜੀ ਦਿੰਦੇ ਨੇ ਔਰ ਦਰਬਾਰ ਦੇ ਕੰਧ ਦੇ ਨਾਲ ਜਿਹੜਾ ਹੈਗਾ ਸਿਰ ਲੱਗਦੇ ਨੇ ਔਰ ਨਾਲ ਹੀ ਜਿਹੜੇ ਇੱਥੇ ਮਰੀਜ਼ ਬਿਲਕੁਲ ਠੀਕ ਹੋ ਕੇ ਜਾਂਦੇ ਨੇ। ਆਪਾਂ ਗੱਲਬਾਤ ਵੀ ਕਰਾਂਗੇ। ਅੱਜ ਅੱਜ ਸਵੇਰ ਤੋਂ ਹੀ ਸੰਗਤਾਂ ਦਾ ਭਾਰੀ ਇਕੱਠ ਜਿਹੜਾ ਦੇਖਣ ਨੂੰ ਮਿਲਿਆ, ਵੀ ਕਿਹੜੀ ਜਗ੍ਹਾ ਤੋਂ ਆਏ ਨੇ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡੋਂ ਆਏ ਜੀ?
ਤਲਵੰਡੀ ਮੱਲਕਾਂ ਤੋਂ ਜੀ।
ਇਹ ਕਿੱਥੇ ਕੁ ਪੈਂਦਾ ਜੀ?
ਇਹ ਕੋਕਰੀ ਜੱਤਵਾਲ ਕੋਲੇ ਜੀ।
ਅੱਛਾ ਜੀ, ਕੀ ਪ੍ਰੋਬਲਮ ਸੀਗੀ ਮਾਤਾ ਨੂੰ ਜਿਹੜਾ?
ਰੌਣਕ ਪਤਾ ਨਹੀਂ ਜੀ ਕੋਈ, ਮਤਲਬ ਮਹਾਰਾਜ ਨੂੰ ਪਤਾ ਜੀ।
ਅੱਛਾ ਜੀ।
ਜੁੜੀ ਸੀਗੀ ਮਤਲਬ ਤੇ।
ਕਿੰਨੇ ਚਿਰ ਤੋਂ ਬਿਮਾਰ ਨੇ?
ਇਹ ਛੇ ਸੱਤ ਸਾਲ ਹੋ ਗਏ ਜੀ।
ਸੱਤ ਸਾਲ ਹੋ ਗਏ।
ਹਾਂ ਜੀ।
ਅੱਛਾ ਜੀ, ਤੇ ਹੁਣ ਤੁਸੀਂ ਅੱਜ ਪਹਿਲੀ ਵਾਰੀ ਆਏ ਹੋ ਤੇ ਮਾਤਾ ਨੂੰ ਕਿੰਨਾ ਕੁ ਫਰਕ ਲੱਗਦਾ ਜੀ?
ਬਹੁਤ ਫਰਕ ਹੈ ਜੀ।
ਅੱਛਾ ਜੀ, ਅੱਗੇ ਬਾਹਾਂ ਚੱਕਦੇ ਸੀ ਇੱਦਾਂ?
ਨਹੀਂ ਜੀ।
ਹਾਂਜੀ।
ਨਹੀਂ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਉਹ ਲੜਕਾ ਤੁਹਾਡਾ ਜੀ?
ਹਾਂਜੀ।
ਇੱਧਰ। ਕੀ ਨਾਮ ਜੀ ਤੁਹਾਡਾ?
ਇੰਦਰਜੀਤ ਸਿੰਘ ਜੀ।
ਇਸ ਦਰਬਾਰ ਤੇ ਤੁਸੀਂ ਆਏ ਹੋ, sabir pak ਦਰਬਾਰ ਜਿਹੜਾ ਦੂਸਰਾ ਕਲੀਅਰ ਸ਼ਰੀਫ ਕਹਿੰਦੇ ਨੇ, ਔਰ ਮਾਤਾ ਨੂੰ ਅੱਜ ਲਿਆਂਦਾ, ਕਿੰਨਾ ਕੁ ਤੁਹਾਨੂੰ ਫਰਕ ਲੱਗਦਾ ਵੀ ਮਾਤਾ ਨੂੰ?
ਹਾਂਜੀ। ਫਰਕ ਲੱਗਦਾ ਜੀ ਅੱਗੇ ਨਾਲੋਂ ਠੀਕ।
ਲੱਗਦਾ ਜੀ ਪਹਿਲੀ ਵਾਰੀ ਆਉਣ ਤੇ?
ਹਾਂਜੀ।
ਕਿੰਨੇ ਕੁ ਚਿਰ ਹੋ ਗਏ?
ਛੇ ਸੱਤ ਸਾਲ ਹੋ ਗਏ।
ਛੇ ਸੱਤ ਸਾਲ। ਇੱਥੇ ਕਿੰਨੇ ਚਿਰ ਹੋ ਗਏ ਆਇਆਂ ਨੂੰ?
ਥੋੜ੍ਹਾ ਟਾਈਮ ਹੋਇਆ ਜੀ, ਇੱਕ ਦੋ ਤਿੰਨ ਘੰਟੇ ਹੋਏ।
ਅੱਛਾ ਜੀ, ਠੀਕ ਹੈ ਜੀ। ਹੁਣ ਠੀਕ ਆ ਬਿਲਕੁਲ?
ਹਾਂਜੀ।
ਹਾਂਜੀ ਮਾਤਾ, ਕੀ ਨਾਮ ਜੀ ਤੁਹਾਡਾ?
ਮਨਜੀਤ ਬਾਬਾ ਜੀ।
ਹਾਂਜੀ, ਕੀ ਗੱਲਬਾਤ ਹੋਈ ਸੀ?
ਮੈਨੂੰ ਸੱਤ ਸਾਲ ਹੋ ਗਏ ਜੀ ਬੈਠੀ ਨੂੰ ਮੰਜੇ ਤੇ।
ਅੱਛਾ ਜੀ।
ਸੱਤਾਂ ਸਾਲਾਂ ਬਾਅਦ ਮੈਂ ਬਾਬਾ ਜੀ ਦੇ ਦਰਬਾਰ ਆ ਕੇ ਅੱਜ ਲੱਤਾਂ ਬਾਹਾਂ ਹਿਲਾਈਆਂ ਆਪਦੀਆਂ।
ਹਿਲਾ ਕੇ ਦੱਸੋ ਤਾਂ, ਬਾਹਾਂ ਅੱਗੇ ਹਿੱਲਦੀਆਂ ਸੀ ਇੱਦਾਂ?
ਲੋ, ਹੁਣ ਬਾਹਾਂ ਵੀ ਹਿਲਦੀਆਂ, ਲੱਤਾਂ ਵੀ ਹਿਲਦੀਆਂ।
ਬਾਬਾ ਜੈਕਾਰਾ ਲਾ ਦਿਓ ਇੱਕ।
ਬੋਲ ਸੱਚੇ ਦਰਬਾਰ ਕੀ ਜੈ।
ਇਸ sabir pak ਦਰਬਾਰ ਵਿੱਚ ਬਾਬਾ ਸ਼ੇਰ ਸਿੰਘ ਜੀ ਘੋੜੀਆਂ ਵਾਲੇ ਜਿਹੜੇ ਇੱਥੇ ਸੇਵਾਦਾਰ ਨੇ, ਮੁੱਖ ਸੇਵਾਦਾਰ, ਔਰ ਇੱਥੇ ਪਤਾ ਨਹੀਂ ਕੀ ਕੌਤਕ ਹੁੰਦੇ ਨੇ, ਅਨੇਕਾਂ ਹੀ ਬਿਮਾਰੀਆਂ ਦਾ ਜਿਹੜਾ ਇੱਥੇ ਇਲਾਜ ਹੋ ਰਿਹਾ। ਔਰ ਤੁਸੀਂ ਵੀ ਇਸ ਵੀਡੀਓ ਨੂੰ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਜਿਹੜਾ ਹੋਰ ਵੀ ਮਰੀਜ਼ ਜਿਹੜੇ ਆ ਉਹਨਾਂ ਨੂੰ ਪਤਾ ਲੱਗ ਸਕੇ ਔਰ ਭਲਾ ਹੋ ਸਕੇ ਹਰੇਕ ਦਾ। ਧੰਨਵਾਦ ਜੀ। ਠੀਕ ਆ ਬਾਬਾ ਜੀ, ਤੁਹਾਡੀ ਵੀ ਕਰ ਲਈਏ ਨਾਲ। ਇਸ ਦਰਬਾਰ ਤੇ ਮੁੱਖ ਸੇਵਾਦਾਰ ਜਿਹੜੇ ਹੈਗੇ ਨੇ ਬਾਬਾ ਸ਼ੇਰ ਸਿੰਘ ਜੀ ਘੋੜੀਆਂ ਵਾਲੇ, ਕੀ ਕੌਤਕ ਹੋ ਰਹੇ ਨੇ, ਗੱਲਬਾਤ ਕਰਦੇ ਹਾਂ ਆਪਾਂ ਵੀ ਜਿਹੜੇ ਮਰੀਜ਼ ਲਗਾਤਾਰ ਇੱਥੇ ਆਉਂਦੇ ਨੇ ਔਰ ਪਹਿਲੀ ਵਾਰੀ ਆਉਣ ਤੇ ਹੀ ਜਿਹੜਾ ਅੱਧੇ ਘੰਟੇ ਵਿੱਚ ਕੋਈ ਦਸ ਮਿੰਟ 'ਚ ਲਗਾਤਾਰ ਠੀਕ ਹੋ ਰਹੇ ਨੇ।
ਕੀ ਕੌਤਕ ਹੈ, ਗੱਲਬਾਤ ਕਰਦੇ ਹਾਂ। ਬਾਬਾ ਜੀ, ਜੈ ਸਾਬਰ ਪੀਰ ਜੀ।
ਜੈ ਸਾਬਰ ਪੀਰ ਜੀ। ਸਾਧ ਸੰਗਤ ਜੀ, ਪਹਿਲਾਂ ਤੇ ਇਹ ਗੱਲ ਹੈ ਵੀ ਇਹ ਜੋ ਕੰਮ ਕਰਦੇ ਸਾਬਰ ਪੀਰ ਜੀ ਕਰਦੇ। ਉਹਨਾਂ ਦਾ ਦਰਬਾਰ ਆਏ, ਉਹਨਾਂ ਦਾ ਨਲਕਾ। ਜਦੋਂ ਸੰਗਤਾਂ ਨਲਕੇ ਤੋਂ ਇਸ਼ਨਾਨ ਕਰਦੀਆਂ, ਉਹ ਦਰਬਾਰ ਦੇ ਨਾਲ ਸਿਰ ਲਾਉਂਦੀਆਂ, ਠੀਕ ਹੋ ਜਾਂਦੀਆਂ। ਮੈਂ ਇਹਨਾਂ ਨੂੰ ਸਿਰਫ ਇਹ ਦੱਸਦਾ ਵੀ ਇੱਦਾਂ ਸਿਰ ਲਾਓ, ਇੱਦਾਂ ਅੱਖਾਂ ਬੰਦ ਕਰਕੇ। ਇਹ ਚੌਦਾਂ ਜੀ ਆਏ ਆ, ਸਾਰਾ ਪਰਿਵਾਰ ਹੀ ਖੜਾ ਹੈ, ਘਰ ਵਾਲਾ ਆ, ਉਹ ਇਹਦਾ ਮੁੰਡਾ ਬੀਬੀ ਦਾ, ਆਹ ਜੀ ਕੁੜੀ ਆ ਜਿਹੜੀ ਹੈ, ਆਹ ਗੁੜੀਆ ਆ।
ਅੱਛਾ ਜੀ। ਅੱਛਾ ਜੀ, ਅੱਛਾ ਜੀ,
ਇਦਾਂ ਕਰਕੇ ਚੌਦਾਂ ਜੀ ਟੈਂਪੂ ਦਾ ਟੈਂਪੂ ਹੀ ਭਰ ਕੇ ਆਇਆ ਸਵੇਰੇ। ਮੈਨੂੰ ਅੰਦਰ ਪਤਾ ਲੱਗਾ, ਕਹਿੰਦੇ ਵੀ ਇੱਕ ਟੈਂਪੂ ਆਇਆ, ਇੱਕ ਮਾਤਾ ਨੂੰ ਬਿਮਾਰ ਲੈ ਕੇ ਆਏ।
ਹਾਂਜੀ,
ਮਾਤਾ ਦੇ ਸਿਰ 'ਤੇ ਜਲ ਪਵਾਇਆ, ਸਿਰ ਨਾਲ ਲਵਾਇਆ। ਮਾਤਾ ਨੂੰ ਪੁੱਛਿਆ, ਮੈਂ ਕਿਹਾ ਕਿੰਨੇ ਸਾਲ ਹੋ ਗਏ ਮਾਤਾ ਜੀ ਬੈਠਿਆਂ ਨੂੰ? ਕਹਿੰਦੇ ਸਾਨੂੰ ਸੱਤ ਸਾਲ ਹੋ ਗਏ ਲੰਮੇ ਪਿਆਂ ਨੂੰ।
ਅੱਛਾ ਜੀ।
ਜੋ ਸਿਰ ਸੁਰ ਲਵਾਇਆ, ਆਸ਼ੀਰਵਾਦ ਮਿਲਿਆ, ਇਹਨਾਂ ਨੂੰ ਬਾਹਾਂ ਲਾਉਣ ਨੂੰ ਕਿਹਾ, ਇਹਨਾਂ ਬਾਹਾਂ ਲਾਈਆਂ, ਫਿਰ ਲੱਤਾਂ ਲਾਈਆਂ। ਫਿਰ ਇਹਨਾਂ ਨੂੰ ਪੁੱਛਿਆ ਮੈਂ ਵੀ ਕਿੰਨੇ ਚਿਰ ਬਾਅਦ ਲਾਈਆਂ? ਨਾਲ ਇਹਨਾਂ ਦੇ ਸਾਰੇ ਬੈਠੇ ਆ। ਇਹ ਕਹਿੰਦੇ ਜੀ ਅੱਜ ਸੱਤ ਸਾਲ ਬਾਅਦ ਮਾਤਾ ਨੇ ਲੱਤਾਂ ਲਾਈਆਂ ਤੇ ਸੱਤ ਸਾਲ ਬਾਅਦ ਹੀ ਪੈਰ ਹਿਲਾਏ ਇਹਨਾਂ ਨੇ। ਇਹ ਕਿਤੇ ਕਰਤਾਰਪੁਰ ਲਾਗੇ ਇਹਨਾਂ ਦਾ ਪਿੰਡ ਆ, ਉੱਥੋਂ ਆਏ ਆ। ਇਹ ਸਭ ਸਾਬਰ ਪਾਕ ਜੀ ਦੀ ਕਿਰਪਾ ਆ। ਹੁਣ ਮਾਤਾ ਜੀ ਬਾਹਾਂ ਲਾ ਕੇ ਦਿਖਾਈਆਂ, ਮੇਰਾ ਮਨ ਬੜਾ ਖੁਸ਼ ਹੋਇਆ ਤੇ ਸਾਬਰ ਪਾਕ ਜੀ ਨੇ ਆਸ਼ੀਰਵਾਦ ਦਿੱਤਾ। ਆ ਦੇਖੋ ਬਾਹਾਂ ਲਾਉਂਦੇ। ਮਾਤਾ ਜੀ ਦਿਖਾਓ ਕਿਵੇਂ ਲਾ ਕੇ।
ਬਾਬਾ ਜੀ, ਐਡਰੈਸ ਵੀ ਜਿਹੜਾ ਮੈਂਸ਼ਨ ਕਰ ਦਿਓ, ਜਿਹੜਾ ਦਰਬਾਰ ਕਿੱਥੇ ਹੈ।
ਇਹ ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ, ਜਲੰਧਰ ਤੋਂ ਜਿਹੜਾ ਰੋਡ ਪਠਾਨਕੋਟ ਜਾਂਦਾ ਉਹਦੇ ਉੱਤੇ ਆ। ਮੋਬਾਇਲ ਨੰਬਰ ਮੇਰਾ ਅਠਾਨਵੇਂ ਸੱਤ ਸੌ ਚੌਵੀ ਚੁਰਾਸੀ ਪੰਜ ਤਿਹੱਤਰ। ਗਰਮੀਆਂ ਦੇ ਵਿੱਚ, ਸਿਆਲ ਦੇ ਵਿੱਚ ਦਸ ਤੋਂ ਗਿਆਰਾਂ ਮੈਂ ਆਪ ਫੋਨ ਸੁਣਦਾ ਇੱਕ ਘੰਟਾ, ਤੇ ਉਹ ਉਹ ਘੰਟਾ ਫੋਨ ਕਰਨਾ, ਵੀਰਵਾਰ ਨਹੀਂ ਕਰਨਾ। ਜਦੋਂ ਅੱਗੇ ਅੱਗੋਂ ਸਗੋਂ ਦੁਖੀਆਂ ਨੂੰ ਸੱਦੀਦਾ, ਪਰ ਸਵੇਰੇ ਸਵੇਰੇ ਸੱਦੀਦਾ, ਗਰਮੀ ਬਹੁਤ ਆ, ਇਹਦਾ ਖਿਆਲ ਰੱਖਣਾ। ਜਦੋਂ ਆਉਣਾ ਸਵੇਰੇ ਆਉਣਾ, ਨੌ ਵਜੇ ਤੱਕ ਮੈਂ ਸੰਗਤ ਦਾ ਸਿਰ ਲਵਾਈਦੇ ਆ, ਤੇ ਮੁੜ ਕੇ ਦਰਬਾਰ ਦੇ ਅੰਦਰ ਧੁੱਪ ਵੀ ਹੁੰਦੀ ਹੈ, ਧੁੱਪੇ ਨਹੀਂ, ਸਵੇਰੇ ਸਵੇਰੇ ਲਵਾਈਦੇ ਜਿਹਦਾ ਵੀ ਲਾਉਣਾ। ਜੈ ਸਾਬਰ ਪੀਰ ਜੀ ਦੀ।